ਭਾਜੀ ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਮੈਨੂੰ ਕਹਿੰਦਾ ਗਾਲ ਕੱਢ ਕੇ ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ ਮੈਂ ਗੱਡੀ ਸਾਈਡ ਤੇ ਲਾਤੀ ਦੋ ਜਾਨੇ ਅਗਲੇ ਦਾ ਹੋਗੇ ਆ ਤੇ ਦੂਜੇ ਜਾਨੇ ਨੇ ਮੈਂ ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ ਉਹਨੇ ਸਿਰ ਦੇ ਵਿੱਚ ਬੋਤਲ ਮਾਰਦੀ ਪਾਜੀ ਚਾਰ ਪੰਜ ਜਾਨੇ ਸੀ ਪਲੀਜ਼ ਰਿਕਵੈਸਟ ਜੀ ਲੁੱਟਪੋਹ ਦੀ ਨੀਅਤ ਜਾਂ ਵੈਸੇ ਕੋਈ ਪਾਜੀ ਮੇਰੇ ਗੱਲ ਚ ਕਿ ਚੈਨ ਸੀ 20000 ਰੁਪਏ ਮੇਰ ਕੋ ਕੈਸੀ ਮਾਲਕਾਂ ਦਾ ਸੀ ਵਿੱਚ ਮਾਲਕ ਦੀ ਨਾਲ ਇਹਨਾਂ ਦੇ ਇੱਕ ਫੈਮਿਲੀ ਬੈਠੀ ਆ ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ ਨਾ ਪੈਸੇ ਖੋਏ ਜਾਂਦੇ ਤੇ ਨਾ ਚੈਨ ਖੋਈ ਜਾਂਦੀ ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਹਾ ਇਹ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ੜੇ ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ 파ੜਤਾ ਚਾਰ ਮੁੰਡੇ ਹੀ ਤੇ ਉਹ 14 ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪਾਹੇ ਹੈ ਗਏ ਗੱਡੀ ਦੇ ਵਿੱਚ 20000 ਰੁਪਇਆ ਉਹ ਲੈ ਗਏ ਇਹਨੂੰ ਇਹਦੇ ਗਲ ਪੈ ਗਏ ਤੇ ਗਲ ਚ ਚੈਨੀ ਸੀ ਉਹ ਲਾ ਲਈ ਇਹਨਾਂ ਉਹਨਾਂ ਨੇ ਉਹਦੇ ਬਾਅਦ ਇੱਕ ਮੁੰਡਾ ਭੱਜਿਆ ਤੇ ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ ਹੁਣ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਂਦੇ ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਡਾਕਟਰ ਪਤਾ ਨਹੀਂ ਜੀ ਕੋਈ ਪਤਾ ਨਹੀਂ ਅਣਜਾਣ ਮੁੰਡੇ ਇੱਕ ਬੰਦਾ ਫੜਿਆ ਗਿਆ ਜੇ ਮਾਨ ਸਿੰਘ ਗੇਟ ਦੀ ਚੌਂਕ ਦੀ ਘਟਨਾ ਵਾ ਭਾਈ ਮੇਰਾ ਨਾਮ ਸੁਸ਼ੀਲ ਆ ਮੈਂ ਗੱਡੀ ਦਾ ਓਨਰ ਹਗਾ ਵਾਂ ਠੀਕ ਆ ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਹਾ ਇਹ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹ ਸਿਰ ਪਾੜਤਾ ਚਾਰ ਮੁੰਡੇ ਹੀ ਤੇ ਉਹ ਉਹ ਨੀ ਚਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਲੈ ਗਏ ਗੱਡੀ ਦੇ ਵਿੱਚ 20000 ਰੁਪਇਆ ਉਹ ਲੈ ਗਏ ਇਹਨੂੰ ਇਹਦੇ ਗਲ ਪੈ ਗਿਆ ਤੇ ਗਲ ਚ ਚੈਨੀ ਹੀ ਉਹ ਲਾ ਲਈ ਇਹਨਾਂ ਉਹਨਾਂ ਨੇ ਉਹਦੇ ਬਾਅਦ ਇੱਕ ਮੁੰਡਾ ਭੱਜਿਆ ਤੇ ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ ਉਹਨ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਂਦੇ ਨਾ ਉਹ ਦਾ ਇਲਾਜ ਕਰਾਉਣ ਵਾਸਤੇ ਉਹਨੂੰ ਪਤਾ ਨਹੀਂ ਜੀ ਕੋਈ ਪਤਾ ਨਹੀਂ ਅਣਜਾਣ ਮੁੰਡੇ ਇੱਕ ਬੰਦਾ ਫੜਿਆ ਗਿਆ ਜੇ ਮਾਨ ਸਿੰਘ ਗੇਟ ਦੀ ਚੌਂਕ ਦੀ ਘਟਨਾ ਵਾਂ ਇਹ 6 ਨਹੀਂ 5:00 ਵਜੇ 5:00 ਵਜੇ ਦਾ ਟਾਈਮ ਹੈ 5:00 ਵਜੇ ਦਾ ਕੋਈ ਗੱਲ ਕੋਈ ਗੱਲ ਨਹੀਂ ਕੋਈ ਪਛਾਣ ਪਛਾਣ ਨਹੀਂ ਕੋਈ ਕੁਛ ਨਹੀਂ ਹਾਰਨ ਮਾਰਿਆ ਉਹ ਓਕੇ ਜੋ ਹੈ ਬਾਹਰ ਨਿਕਲਿਆ ਤੇ ਇਹਦੇ ਸਿਰ ਤੇ ਬੋਤਲ ਮਾਰੀ ਦਾਰੂ ਦੀ ਮੌਕੇ ਤੇ ਫਿਰ ਪੁਲਿਸ ਨੇ ਕੁਝ ਕੀਤਾ ਤੇ ਮੌਕੇ ਤੇ ਪੁਲਿਸ ਕੋਤਵਾਲੀ 1 ਘੰਟਾ ਉਹਨੂੰ ਭਾਇਆ ਥਾਣੇ 'ਚ ਪਹਿਲਾਂ ਫਿਰ ਉਹਦੇ ਬਾਅਦ ਇੱਥੇ ਆ ਕੇ ਅੱਧਾ ਪੌਣਾ ਘੰਟੇ ਤੋਂ ਇੱਥੇ ਇਲਾਕੇ ਦੇ ਚੱਕਰ ਦੇ ਵਿੱਚ 1 2 ਘੰਟੇ ਤੋਂ ਹਰਾਸਮੈਂਟ ਕਰ ਰਹੇ ਉਹ 4 ਜਣੇ ਗਏ ਇੱਕ ਬੰਦੇ ਨੂੰ ਫੜਿਆ ਗਿਆ ਉਹ ਅੰਦਰ ਥਾਣੇ ਬੈਠਾ ਵਾ ਹਾਂ ਤੇ ਅੱਜ ਕੀ ਨਾਮ ਹੈ ਹਰਦੇਵਾਲ ਸਿੰਘ ਕੀ ਗਲਬਤ ਕੀ ਪਾਜੀ ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਮੈਨੂੰ ਕਹਿੰਦਾ ਗਾਲ ਕੱਢ ਕੇ ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ ਮੈਂ ਗੱਡੀ ਸਾਈਡ ਤੇ ਲਾਤੀ ਦੋ ਜਾਨੇ ਅਗਲੇ ਦਾ ਹੋਗੇ ਆ ਤੇ ਦੂਜੇ ਜਾਨੇ ਨੇ ਮੈਂ ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ ਉਹਨੇ ਸਿਰ ਦੇ ਵਿੱਚ ਬੋਤਲ ਮਾਰਦੀ ਪਾਜੀ ਚਾਰ ਪੰਜ ਜਾਨੇ ਸੀ ਪਲੀਜ਼ ਰਿਕਵੈਸਟ ਜੀ ਲੁੱਟਪੋੜੀ ਨੀਅਤ ਜਾਂ ਵੈਸੇ ਕੋਈ ਪਾਜੀ ਮੇਰੇ ਗੱਲ ਚ ਕਿ ਚੈਨ ਸੀ 20000 ਰੁਪਏ ਮੇਰ ਕੋ ਕੈਸੀ ਮਾਲਕਾਂ ਦਾ ਸੀ ਵਿੱਚ ਮਾਲਕ ਦੀ ਨਾਲ ਇਹਨਾਂ ਦੀ ਇੱਕ ਫੈਮਿਲੀ ਬੈਠੀ ਆ ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ ਨਾ ਪੈਸੇ ਖੋਏ ਜਾਂਦੇ ਤੇ ਨਾ ਚੈਨ ਖੋਈ ਜਾਂਦੀ ਪਾਜੀ ਮੌਕੇ ਤੇ ਇੱਕ ਮੁੰਡਾ ਫੜਿਆ ਉਹ ਅੰਦਰ ਹੈ ਚਲੋ ਹਾਲੀ ਕਾਲੇ ਤੋਂ ਮਹਾਸਿੰਘ ਦਾ ਗੇਟ ਦਾ ਮਾਮਲਾ ਆਇਆ ਜੀ ਕਿ ਗੱਡੀ ਦੀ ਭੰਨ ਤੋੜ ਹੋਈ ਕੀ ਇਸ ਕੰਨਾ ਚਾਹੁੰਦੇ ਇਹ ਚਾਰ ਜਣੇ ਆਏ ਆ ਇਹਨਾਂ ਨੇ ਗੱਡੀ ਦੀ ਭੰਨ ਤੋੜ ਕਰਕੇ ਤੇ ਇਹ ਮਤਲਬ ਮੌਕੇ ਤੋਂ ਭੱਜ ਗਏ ਆ ਇੱਕ ਜਣੇ ਨੂੰ ਕਾਬੂ ਕਰ ਲਿਆ ਵਾ ਤੇ ਬਾਕੀਆਂ ਦੀ ਤਫਤੀਸ਼ ਜਿਹੜੀ ਆ ਚੱਲ ਰਹੀ ਆ ਕੁਝ ਕਾਰਨਾ ਦਾ ਪਤਾ ਲੱਗਾ ਤੇ ਉਹ ਗੱਡੀ ਤਾਂ ਫੋੜੀ ਉਹ ਡ੍ਰੈਫਟ ਸੀ ਮਤਲਬ ਪੁੱਛਦੇ ਤੇ ਇਹੋ ਇਹਨਾਂ ਨੂੰ ਦੱਸਿਆ ਕਿ ਮੈਂ ਇਹਨਾਂ ਨੂੰ ਹਾਰਨ ਮਾਰਿਆ ਹਾਰਨ ਮਾਰ ਕੇ ਤੇ ਮੇਰੇ ਉਲਟਾ ਗੱਲ ਪੈ ਗਏ ਆ ਤੇ ਮੈਂ ਤਾਂ ਕੋਈ ਮਾੜਾ ਚੰਗਾ ਇਹਨਾਂ ਨੂੰ ਬੋਲਿਆ ਨਹੀਂਗਾ ਤੇ ਇਹਨਾਂ ਦੀ ਹੁਣ ਤਫਤੀਸ਼ ਚੱਲ ਰਹੀ ਆ ਤੇ ਬਾਕੀ ਬੰਦਿਆਂ ਦੇ ਵੀ ਜਿਹੜੀ ਆ ਲੱਭਣ ਦੀ ਭਾਲ ਕਰ ਰਹੇ ਇਹਨਾਂ ਨੂੰ ਹਾਂਜੀ ਹੁਣ ਤੱਕ ਕਿੰਨੇ ਜਣੇ ਫੜਿਆ ਵੇਖ ਜੀ ਇੱਕ ਜਣੇ ਨੂੰ ਫੜ ਲਿਆ ਗਿਆ ਵਾ ਬਾਕੀਆਂ ਦੀ ਤਫਤੀਸ਼ ਕਰ ਰਹੇ ਆ ਠੀਕ ਹੈ

ਕੋੜੇ ਚਾਹ ਆਓ ਕੀ ਪੈਕਾ ਨੂੰ ਕੋੜੇ ਚਾਹ ਆਓ ਐਲਈਡੀ ਬਣ ਕੋੜੇ ਚਾਹ ਬਲੇ ਉਹੀ ਐਮਲ ਕੋੜੇ ਚਾਹ ਆਪਣੀ ਸੁਖਮੇ ਦਾ ਚੇਕਰਾਓ ਆਓ ਐਲਈਡੀ ਬਣ ਕੋੜੇ ਚਾਹ ਆਓ ਐਲਈਡੀ ਬਣ ਕੋੜੇ ਚਾਹ ਗਲਤ ਕੋਰਣੇ ਚ ਆਉਣਾ ਹੈ ਨਹੀਂ ਗਲਤ ਕੋਰਣੇ ਚ ਆਪਣੀ ਗੁਣਰੀ ਦਾ ਕਿੰਨਾ ਹੈ ਆਜੇ ਨਾ ਨਹੀਂ ਗਲਤ ਕੋਰਣੇ ਚ ਆਓ ਜੀਰੇ ਤੋਂ ਕੋਰਣੇ ਚ ਆਓ ਜੀਰੇ ਦੇ ਨਾਮ ਤੇ ਕੋਰਣੇ ਚ